ਉਦੋਂ ਅਜੇ ਮੈਂ ਬਾਰ੍ਹਵੀਂ ਕਲਾਸ ਵਿੱਚ ਪੜ੍ਹਦੀ ਸੀ, ਜਦੋਂ ਮਾਪਿਆਂ ਨੇ ਮੇਰੇ ਲਈ ਰਿਸ਼ਤਾ ਦੇਖਣਾ ਸ਼ੁਰੂ ਕਰ ਦਿੱਤਾ। ਘਰ ਵਿੱਚ ਡੈਡੀ ਦੀ ਸਿਹਤ ਠੀਕ ਨਹੀਂ ਰਹਿੰਦੀ ਸੀ, ਜਿਸ ਕਰਕੇ ਉਹ ਮੇਰਾ ਛੇਤੀ ਵਿਆਹ ਕਰਨਾ ਚਾਹੁੰਦੇ ਸੀ। ਮੇਰਾ ਭਰਾ ਮੇਰੇ ਨਾਲੋਂ ਕਾਫੀ ਛੋਟਾ ਸੀ, ਜਿਸ ਕਰਕੇ ਸਾਰੀ ਜ਼ਿੰਮੇਵਾਰੀ ਮੇਰੇ ਡੈਡੀ ਦੇ ਸਿਰ 'ਤੇ ਹੀ ਸੀ। ਮੈਂ ਅਜੇ ਹੋਰ ਪੜ੍ਹਨਾ ਚਾਹੁੰਦੀ ਸੀ, ਪਰ ਘਰਦਿਆਂ ਨੇ ਮੇਰਾ ਛੋਟੀ ਉਮਰ ਵਿੱਚ ਹੀ ਵਿਆਹ ਰੱਖ ਦਿੱਤਾ। ਉਦੋਂ ਮਸਾਂ ਹੀ ਮੈਂ ਉੱਨੀ ਕੁ ਸਾਲ ਦੀ ਸੀ। ਜਿੱਥੇ ਮੇਰਾ ਵਿਆਹ ਹੋਇਆ, ਉੱਥੇ ਮੇਰੇ ਘਰ ਵਾਲੇ ਹੁਣੀ ਦੋ ਭਰਾ ਸੀ ਅਤੇ ਮੇਰੀ ਸੱਸ ਅਤੇ ਸਹੁਰਾ ਸੀ। ਵਿਆਹ ਹੋ ਗਿਆ, ਸਹੁਰਾ ਪਰਿਵਾਰ ਬੜਾ ਚੰਗਾ ਮਿਲਿਆ। ਸਾਰੇ ਮੇਰਾ ਬੜਾ ਮੋਹ ਕਰਦੇ ਸੀ, ਸਾਰੇ ਮੈਨੂੰ ਵੇਖ ਵੇਖ ਜਿਉਂਦੇ ਸੀ। ਦਿਓਰ ਤਾਂ ਬੜਾ ਜ਼ਿਆਦਾ ਸ਼ਰਾਰਤੀ ਸੀ, ਮੇਰੇ ਨਾਲ ਬਹੁਤ ਮਜ਼ਾਕ ਕਰਦਾ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਖੁਸ਼ ਸੀ ਅਤੇ ਇਸ ਗੱਲ ਤੋਂ ਮੇਰੇ ਮਾਂ ਪਿਓ ਵੀ ਬੜੇ ਖੁਸ਼ ਸੀ। ਮੇਰੀ ਸੱਸ ਮੇਰਾ ਬੜਾ ਮੋਹ ਕਰਦੀ ਸੀ। ਮੇਰੇ ਘਰ ਵਾਲੇ ਦਾ ਨਾਮ ਕਰਮਾ ਸੀ ਅਤੇ ਮੇਰੇ ਦਿਓਰ ਦਾ ਨਾਮ ਸਰਨ ਸੀ। ਦੋਵੇਂ ਭਰਾ ਰਲ ਮਿਲ ਕੇ ਬੜਾ ਕੰਮ ਕਰਦੇ ਸੀ। ਫਿਰ ਮੇਰੇ ਘਰ ਇੱਕ ਧੀ ਨੇ ਜਨਮ ਲਿਆ। ਸਾਰਾ ਪਰਿਵਾਰ ਬੜਾ ਖੁਸ਼ ਸੀ, ਕਿਉਂਕਿ ਸਾਡੇ ਪਰਿਵਾਰ ਵਿੱਚ ਧੀ ਪੁੱਤ ਵਿੱਚ ਕੋਈ ਫਰਕ ਨਹੀਂ ਰੱਖਿਆ ਜਾਂਦਾ ਸੀ। ਇਸ ਗੱਲ ਤੋਂ ਮੈਂ ਵੀ ਬੜੀ ਖੁਸ਼ ਸੀ। ਜਿਵੇਂ ਮੇਰਾ ਛੋਟੀ ਉਮਰ ਵਿੱਚ ਵਿਆਹ ਹੋ ਗਿਆ ਸੀ, ਉਸੇ ਹਿਸਾਬ ਨਾਲ ਮੈਨੂੰ ਸਹੁਰੇ ਬੜੇ ਚੰਗੇ ਮਿਲੇ ਸੀ, ਜਿਸ ਕਰਕੇ ਮੇਰੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ। ਪਰ ਅਚਾਨਕ ਮੇਰੀ ਜ਼ਿੰਦਗੀ ਵਿੱਚ ਅਜਿਹਾ ਮੋੜ ਆਇਆ ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀ। ਉਸ ਟਾਈਮ ਤਾਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਵੀ ਮੇਰੀ ਜ਼ਿੰਦਗੀ ਹੀ ਖਤਮ ਹੋ ਚੁੱਕੀ ਹੋਵੇ। ਕੁੜੀ ਅਜੇ ਕੁਝ ਕੁ ਮਹੀਨਿਆਂ ਦੀ ਹੀ ਸੀ ਜਦੋਂ ਕਿ ਮੇਰੇ ਘਰ ਵਾਲੇ ਨੂੰ ਅਟੈਕ ਆ ਗਿਆ ਅਤੇ ਉਹਦੀ ਡੈਥ ਹੋ ਗਈ। ਇਸ ਗੱਲ ਦਾ ਮੈਨੂੰ ਉਦੋਂ ਪਤਾ ਲੱਗਾ ਜਦੋਂ ਮੈਂ ਆਪਣੇ ਪੇਕੇ ਗਈ ਹੋਈ ਸੀ। ਰਾਤ ਨੂੰ ਤਾਂ ਮੇਰੇ ਸਹੁਰੇ ਪਰਿਵਾਰ ਵੱਲੋਂ ਮੈਨੂੰ ਇਸ ਬਾਰੇ ਨਾ ਦੱਸਿਆ ਗਿਆ, ਪਰ ਕਿੰਨਾ ਕੁ ਟਾਈਮ ਉਹ ਮੇਰੇ ਕੋਲੋਂ ਗੱਲ ਲੁਕੋ ਕੇ ਰੱਖ ਸਕਦੇ ਸੀ। ਸਵੇਰ ਨੂੰ ਇਸ ਗੱਲ ਦਾ ਮੈਨੂੰ ਪਤਾ ਲੱਗ ਗਿਆ। ਉਸ ਟਾਈਮ ਮੇਰੀ ਕੀ ਹਾਲਤ ਸੀ, ਉਹ ਸਿਰਫ ਮੈਨੂੰ ਹੀ ਪਤਾ, ਕਿਉਂਕਿ ਉਹ ਟਾਈਮ ਮੇਰੇ ਲਈ ਬਹੁਤ ਜ਼ਿਆਦਾ ਔਖਾ ਸੀ। ਮੈਨੂੰ ਤਾਂ ਕੁਝ ਵੀ ਨਹੀਂ ਸੁੱਝ ਰਿਹਾ ਸੀ, ਬਸ ਮੈਂ ਤਾਂ ਗੁੰਮ ਹੋ ਕੇ ਬੈਠੀ ਸੀ। ਬਸ ਆਪਣੇ ਘਰ ਵਾਲੇ ਵੱਲ ਦੇਖ ਰਹੀ ਸੀ, ਕਿਉਂਕਿ ਕਰਮਾ ਮੈਨੂੰ ਕਦੇ ਵੀ ਦੁੱਖ ਨਹੀਂ ਦਿੰਦਾ ਸੀ। ਉਹਨੇ ਮੈਨੂੰ ਹਮੇਸ਼ਾ ਜ਼ਿੰਦਗੀ ਵਿੱਚ ਪਿਆਰ ਹੀ ਦਿੱਤਾ ਸੀ। ਅਜੇ ਟਾਈਮ ਵੀ ਕਿੰਨਾ ਕੁ ਹੋਇਆ ਸੀ ਵਿਆਹ ਨੂੰ, ਪਰ ਅਚਾਨਕ ਰੱਬ ਨੇ ਸਾਡੇ ਵਿਛੋੜੇ ਹੀ ਪਾ ਦਿੱਤੇ। ਮੇਰੇ ਸੱਸ ਸਹੁਰੇ ਦਾ ਵੀ ਬਹੁਤ ਬੁਰਾ ਹਾਲ ਸੀ। ਉਹਨਾਂ ਨੇ ਮੈਨੂੰ ਬਹੁਤ ਸੰਭਾਲਿਆ, ਪਰ ਫਿਰ ਵੀ ਮੈਂ ਆਪਣੇ ਘਰ ਵਾਲੇ ਨੂੰ ਨਹੀਂ ਭੁੱਲ ਸਕਦੀ ਸੀ। ਇਸ ਦੁੱਖ ਦੀ ਘੜੀ ਤੋਂ ਬਾਅਦ ਮੇਰੇ ਸਹੁਰਿਆਂ ਨੇ ਮੇਰਾ ਬੜਾ ਸਾਥ ਦਿੱਤਾ। ਉਹ ਹਮੇਸ਼ਾ ਮੈਨੂੰ ਆਪਣੇ ਕੋਲ ਰੱਖਦੇ ਸੀ। ਉਹਨਾਂ ਨੇ ਕਦੇ ਵੀ ਮੈਨੂੰ ਇਕੱਲੇ ਨਹੀਂ ਛੱਡਿਆ ਸੀ। ਉਹ ਹਮੇਸ਼ਾ ਮੇਰਾ ਧਿਆਨ ਰੱਖਦੇ ਸੀ। ਮੇਰੇ ਘਰ ਦੇ ਚਾਹੁੰਦੇ ਸੀ ਕਿ ਮੇਰਾ ਦੂਜਾ ਵਿਆਹ ਹੋ ਜਾਵੇ। ਉਹ ਹਮੇਸ਼ਾ ਮੈਨੂੰ ਇਹੀ ਗੱਲ ਕਹਿੰਦੇ ਸੀ ਕਿ ਤੂੰ ਦੂਜਾ ਵਿਆਹ ਕਰਵਾ ਲਾ, ਇਸ ਤਰ੍ਹਾਂ ਸਾਰੀ ਜ਼ਿੰਦਗੀ ਕਿੱਦਾਂ ਕੱਢੇਂਗੀ? ਪਰ ਮੈਂ ਦੂਜਾ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਇੱਕ ਦਿਨ ਅਚਾਨਕ ਮੇਰੀ ਸੱਸ ਨੇ ਮੈਨੂੰ ਅਜਿਹੀ ਗੱਲ ਕਹੀ ਜਿਸ ਬਾਰੇ ਮੈਂ ਸੋਚਿਆ ਨਹੀਂ ਸੀ। ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਦੇਖ ਪੁੱਤ, ਤੇਰੀ ਸਾਰੀ ਜ਼ਿੰਦਗੀ ਪਈ ਆ, ਮੈਂ ਨਹੀਂ ਚਾਹੁੰਦੀ ਕਿ ਤੂੰ ਇਕੱਲੀ ਇਸ ਤਰ੍ਹਾਂ ਮਰ ਮਰ ਕੇ ਜਿਉਵੇਂ, ਕਿਉਂਕਿ ਮੈਂ ਆਪਣੇ ਘਰ ਵਾਲੇ ਨੂੰ ਨਹੀਂ ਭੁੱਲ ਸਕੀ ਸੀ।
ਉਦੋਂ ਤਕਰੀਬਨ ਮੇਰੇ ਘਰ ਵਾਲੇ ਨੂੰ ਮਰੇ ਨੂੰ ਇੱਕ ਸਾਲ ਹੋ ਗਿਆ ਸੀ। ਮੇਰੀ ਸੱਸ ਨੇ ਮੈਨੂੰ ਕਿਹਾ ਕਿ ਤੈਨੂੰ ਛੋਟੇ ਦੇ ਸਿਰ ਰੱਖ ਦਿੰਨੇ ਆ। ਉਹਦੀ ਗੱਲ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਜਿਸ ਦਿਓਰ ਨੂੰ ਮੈਂ ਆਪਣੇ ਭਰਾਵਾਂ ਵਾਂਗ ਸਮਝਦੀ ਸੀ, ਉਸ ਨਾਲ ਮੇਰੇ ਲਾਵਾਂ ਲੈਣ ਦੀ ਗੱਲ ਹੋ ਰਹੀ ਸੀ। ਮੈਂ ਇੱਕਦਮ ਹੀ ਭੜਕ ਗਈ ਤੇ ਆਪਣੀ ਸੱਸ ਨੂੰ ਬੁਰਾ ਭਲਾ ਵੀ ਬੋਲ ਦਿੱਤਾ ਕਿ ਮੈਂ ਆਪਣੇ ਘਰ ਵਾਲੇ ਕਰਮ ਤੋਂ ਬਿਨਾਂ ਕਿਸੇ ਬਾਰੇ ਸੋਚ ਵੀ ਨਹੀਂ ਸਕਦੀ। ਮੇਰੀ ਸੱਸ ਨੇ ਮੈਨੂੰ ਕਾਫੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਮੈਂ ਕਰਮ ਤੋਂ ਇਲਾਵਾ ਕਿਸੇ ਬਾਰੇ ਸੋਚ ਨਹੀਂ ਸਕਦੀ ਸੀ। ਤੇ ਉੱਧਰ ਦੂਸਰੀ ਸਾਈਡ ਮੇਰਾ ਦਿਓਰ ਸਰਨ, ਜਿਸ ਦਾ ਕਿਸੇ ਕੁੜੀ ਨਾਲ ਪਹਿਲਾਂ ਹੀ ਰਿਲੇਸ਼ਨ ਸੀ, ਉਹ ਉਹਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦਾ ਸੀ। ਇਸ ਗੱਲ ਬਾਰੇ ਮੈਨੂੰ ਤੇ ਕਰਮ ਨੂੰ ਪਤਾ ਸੀ, ਘਰ ਵਿੱਚ ਇਸ ਗੱਲ ਦਾ ਕਿਸੇ ਨੂੰ ਨਹੀਂ ਪਤਾ ਸੀ। ਸਰਨ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ ਤੇ ਮੈਂ ਉਹਦੀ ਜ਼ਿੰਦਗੀ ਬਰਬਾਦ ਨਹੀਂ ਕਰਨਾ ਚਾਹੁੰਦੀ ਸੀ। ਮੈਂ ਤਾਂ ਖੁਦ ਆਪਣੇ ਘਰ ਵਾਲੇ ਤੋਂ ਬਿਨਾਂ ਕਿਸੇ ਬਾਰੇ ਸੋਚ ਨਹੀਂ ਸਕਦੀ ਸੀ। ਮੈਂ ਆਪਣੀ ਸੱਸ ਨੂੰ ਮੌਕੇ 'ਤੇ ਹੀ ਜਵਾਬ ਦੇ ਦਿੱਤਾ ਕਿ ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ, ਨਾਲੇ ਆਪਣੇ ਦਿਓਰ ਬਾਰੇ ਤਾਂ ਮੈਂ ਕਦੇ ਵੀ ਇਸ ਤਰ੍ਹਾਂ ਨਹੀਂ ਸੋਚ ਸਕਦੀ। ਮੇਰੀ ਸੱਸ ਨੇ ਮੇਰੇ ਮਾਂ ਪਿਓ ਨੂੰ ਬੁਲਾ ਲਿਆ ਤੇ ਉਹਨਾਂ ਨਾਲ ਵੀ ਇਸ ਬਾਰੇ ਗੱਲ ਕੀਤੀ। ਮੰਮੀ ਡੈਡੀ ਤਾਂ ਪਹਿਲਾਂ ਹੀ ਚਾਹੁੰਦੇ ਸੀ ਕਿ ਮੇਰਾ ਵਿਆਹ ਸਰਨ ਨਾਲ ਹੋ ਜਾਵੇ। ਮੈਂ ਸਾਰਿਆਂ ਤੋਂ ਬਹੁਤ ਅੱਕ ਗਈ ਸੀ। ਮੇਰਾ ਮਨ ਕਰਦਾ ਸੀ ਕਿ ਮੈਂ ਮਰ ਜਾਵਾਂ। ਮੈਂ ਆਪਣੀ ਧੀ ਦੇ ਸਿਰ 'ਤੇ ਆਪਣੀ ਜ਼ਿੰਦਗੀ ਕੱਟਣਾ ਚਾਹੁੰਦੀ ਸੀ। ਮੇਰੀ ਸੱਸ ਕਹਿਣ ਲੱਗੀ, ਜੇਕਰ ਤੂੰ ਸਰਨ ਨਾਲ ਵਿਆਹ ਨਹੀਂ ਕਰੇਂਗੀ ਤਾਂ ਲੋਕਾਂ ਨੇ ਬਹੁਤ ਗੱਲਾਂ ਕਰਨੀਆਂ ਨੇ, ਕਿਉਂਕਿ ਕੱਲ੍ਹ ਨੂੰ ਸਰਨ ਦਾ ਵਿਆਹ ਕਿਤੇ ਹੋਰ ਹੋਊਗਾ ਤੇ ਉਹਦੇ ਘਰ ਵਾਲੀ ਕਦੇ ਵੀ ਇਹ ਗੱਲ ਨੂੰ ਬਰਦਾਸ਼ਤ ਨਹੀਂ ਕਰੂਗੀ ਕਿ ਉਹ ਤੇਰੀ ਜ਼ਿੰਮੇਵਾਰੀ ਉਠਾਵੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਧੀ ਵੀ ਸਾਡੇ ਘਰ ਵਿੱਚ ਹੀ ਰਹਿ ਜਾਵੇ, ਕਿਉਂਕਿ ਉਹ ਆਪਣੀ ਪੋਤੀ ਨਾਲ ਬੜਾ ਪਿਆਰ ਕਰਦੇ ਸੀ। ਜੇਕਰ ਤੂੰ ਕੱਲ੍ਹ ਨੂੰ ਕਿਸੇ ਹੋਰ ਘਰ ਜਾਏਂਗੀ ਤਾਂ ਤੇਰੀ ਕੁੜੀ ਦਾ ਉਸਨੇ ਪਿਆਰ ਨਹੀਂ ਕਰਨਾ। ਇਸ ਕਰਕੇ ਤੂੰ ਸਰਨ ਨਾਲ ਲਾਵਾਂ ਲੈ ਲਾ, ਸਰਨ ਨਾਲ ਵਿਆਹ ਕਰਕੇ ਸਾਡੀ ਪੋਤੀ ਵੀ ਘਰ ਵਿੱਚ ਰਹਿ ਜਾਊਗੀ ਤੇ ਤੂੰ ਵੀ ਸਾਡੀ ਧੀ ਸਾਡੇ ਕੋਲ ਰਹਿ ਜਾਵੇਂਗੀ। ਮੇਰੀ ਸੱਸ ਮੈਨੂੰ ਖੋਣਾ ਨਹੀਂ ਚਾਹੁੰਦੀ ਸੀ, ਕਿਉਂਕਿ ਮੈਂ ਆਪਣੀ ਸੱਸ ਨਾਲ ਬਹੁਤ ਪਿਆਰ ਕਰਦੀ ਸੀ। ਇੱਕ ਵਾਰ ਤਾਂ ਮੈਂ ਆਪਣੀ ਸੱਸ ਨਾਲ ਲੜ ਪਈ ਸੀ ਇਸ ਗੱਲ ਪਿੱਛੇ ਕਿ ਮੈਂ ਵਿਆਹ ਨਹੀਂ ਕਰਵਾਉਣਾ, ਮੈਨੂੰ ਵਾਰ-ਵਾਰ ਇਸ ਗੱਲ ਲਈ ਫੋਰਸ ਨਾ ਕਰੋ। ਪਰ ਵਾਰ-ਵਾਰ ਉਹ ਮੇਰੇ ਨਾਲ ਇਹੀ ਗੱਲ ਕਰਦੇ ਰਹਿੰਦੇ ਸੀ, ਕਿਉਂਕਿ ਉਹਨਾਂ ਨੂੰ ਮੇਰੀ ਬਹੁਤ ਫਿਕਰ ਸੀ। ਜਦੋਂ ਇਸ ਗੱਲ ਦਾ ਸਰ ਨੂੰ ਪਤਾ ਲੱਗਾ ਤਾਂ ਇੱਕ ਮਿੰਟ ਲਈ ਤਾਂ ਉਹ ਵੀ ਚੁੱਪ ਹੋ ਗਿਆ। ਉਸਨੇ ਇਸ ਗੱਲ ਬਾਰੇ ਸੋਚਣ ਲਈ ਥੋੜ੍ਹਾ ਟਾਈਮ ਮੰਗਿਆ। ਕਿਵੇਂ ਨਾ ਕਿਵੇਂ ਕਰਕੇ ਮੇਰੇ ਘਰਦਿਆਂ ਨੇ ਸਰਨ ਨੂੰ ਤਾਂ ਕੱਲ੍ਹ ਹੀ ਰਾਜੀ ਕਰ ਲਿਆ, ਪਰ ਮੈਨੂੰ ਪਤਾ ਸੀ ਕਿ ਸਰਨ ਆਪਣੀ ਗਰਲਫਰੈਂਡ ਨੂੰ ਬਹੁਤ ਪਿਆਰ ਕਰਦਾ ਸੀ। ਇਸ ਕਰਕੇ ਮੈਂ ਉਹਦੀ ਜ਼ਿੰਦਗੀ ਬਰਬਾਦ ਨਹੀਂ ਕਰਨਾ ਚਾਹੁੰਦੀ ਸੀ। ਪਰ ਸਰਨ ਨੇ ਮੇਰੇ ਬਾਰੇ ਸੋਚ ਕੇ ਉਸ ਪਿਆਰ ਨੂੰ ਵੀ ਤਿਆਗਣ ਦਾ ਫੈਸਲਾ ਕਰ ਲਿਆ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਮੈਂ ਹੈਰਾਨ ਰਹਿ ਗਈ ਕਿ ਮੇਰੇ ਕਰਕੇ ਉਸਨੇ ਐਡਾ ਵੱਡਾ ਫੈਸਲਾ ਲੈ ਲਿਆ। ਮੈਂ ਤਾਂ ਹੈਰਾਨ ਸੀ ਕਿ ਸਰਨ ਮੇਰੇ ਬਾਰੇ ਇੰਨਾ ਸੋਚਦਾ। ਜਦੋਂ ਮੈਂ ਇਸ ਵਿਆਹ ਲਈ ਨਹੀਂ ਮੰਨੀ ਤਾਂ ਸਰ ਨੇ ਮੇਰੇ ਨਾਲ ਇਸ ਬਾਰੇ ਗੱਲ ਕੀਤੀ ਤੇ ਉਹਨੇ ਮੈਨੂੰ ਦੱਸਿਆ ਕਿ ਮੇਰੇ ਲਈ ਵੀ ਇਹ ਬਹੁਤ ਔਖਾ, ਪਰ ਘਰ ਦੀਆਂ ਮਜਬੂਰੀਆਂ ਸਭ ਕੁਝ ਕਰਵਾ ਦਿੰਦੀਆਂ ਨੇ। ਮੈਂ ਵੀ ਤੁਹਾਡੇ ਬਾਰੇ ਕਦੇ ਗਲਤ ਨਹੀਂ ਸੋਚਿਆ ਸੀ, ਪਰ ਹੁਣ ਹਾਲਾਤਾਂ ਨੇ ਆਪਾਂ ਨੂੰ ਮਜਬੂਰ ਕਰ ਦਿੱਤਾ। ਇਸ ਕਰਕੇ ਆਪਾਂ ਨੂੰ ਮੰਮੀ ਡੈਡੀ ਦੀ ਗੱਲ ਮੰਨ ਲੈਣੀ ਚਾਹੀਦੀ ਆ ਤੇ ਹੌਲੀ ਹੌਲੀ ਸਭ ਕੁਝ ਠੀਕ ਹੋ ਜਾਊਗਾ।
ਪਰ ਮੈਨੂੰ ਇਹ ਗੱਲ ਸੋਚਣ ਵਿੱਚ ਵੀ ਬੜਾ ਗਲਤ ਜਿਹਾ ਲੱਗ ਰਿਹਾ ਸੀ ਕਿ ਮੈਂ ਉਸ ਨਾਲ ਵਿਆਹ ਕਰਵਾਵਾਂ, ਕਿਉਂਕਿ ਉਸ ਬਾਰੇ ਮੈਂ ਕਦੇ ਗਲਤ ਸੋਚਿਆ ਹੀ ਨਹੀਂ ਸੀ। ਸਰ ਨੇ ਮੈਨੂੰ ਸਮਝਾਇਆ ਕਿ ਕੱਲ੍ਹ ਨੂੰ ਮੈਂ ਤੁਹਾਨੂੰ ਕਿਤੇ ਲੈ ਕੇ ਜਾਊਂਗਾ, ਕਿਉਂਕਿ ਮਾਂ ਪਿਓ ਕਿਹੜਾ ਸਾਰੀ ਜ਼ਿੰਦਗੀ ਬੈਠੇ ਰਹਿਣਗੇ। ਤੁਹਾਨੂੰ ਕਿਤੇ ਦਵਾਈ ਦਵਾਉਣ ਲੈ ਕੇ ਜਾਊਂਗਾ ਤਾਂ ਲੋਕਾਂ ਨੇ ਬਹੁਤ ਗੱਲਾਂ ਕਰਨੀਆਂ ਨੇ। ਇਸ ਕਰਕੇ ਇਸ ਰਿਸ਼ਤੇ ਨੂੰ ਨਾਮ ਦੇਣਾ ਬਹੁਤ ਜ਼ਰੂਰੀ ਆ। ਮੈਂ ਸਰ ਨੂੰ ਕਿਹਾ ਕਿ ਮੈਂ ਨਹੀਂ ਚਾਹੁੰਦੀ ਕਿ ਤੂੰ ਮੇਰੇ ਕਰਕੇ ਆਪਣੀ ਮੁਹੱਬਤ ਨੂੰ ਤਿਆਗੇ। ਸਰਨ ਨੇ ਮੈਨੂੰ ਸਮਝਾਇਆ ਕਿ ਮੇਰੇ ਲਈ ਮੇਰੇ ਘਰ ਦੀ ਧੀ, ਮਤਲਬ ਮੇਰੇ ਵੱਡੇ ਭਰਾ ਦੀ ਕੁੜੀ ਸਭ ਤੋਂ ਪਹਿਲਾਂ ਆ, ਕਿਉਂਕਿ ਮੈਂ ਉਸ ਨੂੰ ਕਿਸੇ ਹੋਰ ਘਰ ਨਹੀਂ ਜਾਣ ਦੇ ਸਕਦਾ। ਸਰ ਨੇ ਮੈਨੂੰ ਅਜਿਹੀਆਂ ਗੱਲਾਂ ਸਮਝਾਈਆਂ ਜਿਸ ਦਾ ਮੈਂ ਕਦੇ ਸੋਚਿਆ ਵੀ ਨਹੀਂ ਸੀ। ਮੈਂ ਸਰ ਨੂੰ ਹਮੇਸ਼ਾ ਝੱਲਾ ਜਿਹਾ ਸਮਝਦੀ ਸੀ, ਪਰ ਉਹ ਇੰਨਾ ਜ਼ਿਆਦਾ ਸਮਝਦਾਰ ਮੈਨੂੰ ਅੱਜ ਪਤਾ ਲੱਗ ਗਿਆ। ਉਸਨੇ ਮੈਨੂੰ ਸਮਝਾਇਆ ਕਿ ਜ਼ਰੂਰੀ ਨਹੀਂ ਹੁੰਦਾ ਕਿ ਹਰ ਬੰਦੇ ਦੀਆਂ ਖੁਸ਼ੀਆਂ ਹੀ ਵੇਖੀਆਂ ਜਾਣ, ਜ਼ਰੂਰੀ ਜ਼ਿੰਮੇਵਾਰੀ ਹੁੰਦੀ ਆ। ਇਸ ਤਰ੍ਹਾਂ ਹੀ ਅੱਜ ਮੇਰੇ ਘਰ ਦੀ ਜ਼ਿੰਮੇਵਾਰੀ ਸਭ ਤੋਂ ਵੱਡੀ ਆ। ਮੈਂ ਉਹਨੂੰ ਕਿਹਾ ਕਿ ਤੂੰ ਆਪਣੇ ਪਿਆਰ ਨੂੰ ਭੁੱਲ ਜਾਏਂਗਾ। ਉਹ ਕਹਿਣ ਲੱਗਾ ਕਿ ਜਦ ਮੈਂ ਤੁਹਾਡਾ ਹੱਥ ਫੜਨ ਦਾ ਠਾਣ ਹੀ ਲਿਆ ਤਾਂ ਮੈਂ ਇਸ ਰਿਸ਼ਤੇ ਨੂੰ ਪੂਰੀ ਵਫਾਦਾਰੀ ਨਾਲ ਨਿਭਾਵਾਂਗਾ ਅਤੇ ਆਪਣੇ ਪਿਛੋਕੜ ਵੱਲ ਮੁੜ ਕੇ ਨਹੀਂ ਵੇਖਾਂਗਾ। ਉਸ ਦੀ ਇਹ ਗੱਲ ਸੁਣ ਕੇ ਇੱਕ ਵਾਰ ਤਾਂ ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਇਸ ਤਰ੍ਹਾਂ ਬੰਦਾ ਆਪਣਾ ਪਿਛੋਕੜ ਕਿੱਦਾਂ ਭੁੱਲ ਸਕਦਾ, ਪਰ ਹੌਲੀ ਹੌਲੀ ਉਹਨੇ ਮੈਨੂੰ ਇਸ ਰਿਸ਼ਤੇ ਲਈ ਮਨਾ ਹੀ ਲਿਆ। ਮੇਰੇ ਮਨ ਵਿੱਚ ਵੀ ਇਹੀ ਗੱਲ ਆ ਗਈ ਕਿ ਮੈਂ ਆਪਣੀ ਧੀ ਲਈ ਇਹ ਵਿਆਹ ਕਰ ਲੈਂਦੀ ਹਾਂ, ਕਿਉਂਕਿ ਮੈਂ ਆਪਣੇ ਬਾਰੇ ਨਹੀਂ, ਕਮ ਸੇ ਕਮ ਆਪਣੀ ਧੀ ਬਾਰੇ ਤਾਂ ਸੋਚਣਾ ਹੀ ਸੀ, ਕਿਉਂਕਿ ਮੇਰੀ ਧੀ ਨੂੰ ਇੱਕ ਬਾਪ ਮਿਲਣ ਲੱਗਾ ਸੀ। ਮੇਰੀ ਧੀ ਨੂੰ ਸਾਰੀ ਜ਼ਿੰਦਗੀ ਇੱਕ ਪਿਓ ਦੀ ਜ਼ਰੂਰਤ ਸੀ। ਇਸ ਕਰਕੇ ਮੈਂ ਆਪਣੇ ਦਿਓਰ ਨਾਲ ਲਾਵਾਂ ਲੈਣ ਲਈ ਹਾਂ ਕਰ ਦਿੱਤੀ, ਪਰ ਮੈਨੂੰ ਨਹੀਂ ਪਤਾ ਸੀ ਕਿ ਮੈਂ ਉਸ ਨਾਲ ਕਦੇ ਇੱਕ ਪਤਨੀ ਵਾਲਾ ਰਿਸ਼ਤਾ ਬਣਾ ਵੀ ਲਵਾਂਗੀ ਜਾਂ ਨਹੀਂ। ਬਸ ਮੈਂ ਆਪਣੀ ਧੀ ਬਾਰੇ ਸੋਚ ਕੇ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਫਿਰ ਸਾਡੇ ਦੋਵਾਂ ਦੀਆਂ ਲਾਵਾਂ ਕਰਾ ਦਿੱਤੀਆਂ ਗਈਆਂ। ਅਸੀਂ ਦੋਵੇਂ ਇੱਕ ਦੂਜੇ ਨਾਲ ਬੜਾ ਸੰਗ ਸੰਗ ਕੇ ਰਹਿੰਦੇ ਸੀ, ਕਿਉਂਕਿ ਪਹਿਲਾਂ ਕਦੇ ਇੱਦਾਂ ਇੱਕ ਦੂਜੇ ਬਾਰੇ ਸੋਚਿਆ ਹੀ ਨਹੀਂ ਸੀ। ਪਤਾ ਨਹੀਂ ਸੀ ਕਿ ਇਹ ਸਭ ਹੋਣਾ। ਇਸ ਗੱਲ ਦਾ ਹਮੇਸ਼ਾ ਅਫਸੋਸ ਰਹਿੰਦਾ ਸੀ ਕਿ ਮੈਂ ਆਪਣੇ ਦਿਓਰ ਦੀ ਮੁਹੱਬਤ ਨੂੰ ਉਸਦੇ ਕੋਲੋਂ ਦੂਰ ਕਰ ਦਿੱਤਾ। ਇਸ ਗੱਲ ਦਾ ਬੋਝ ਮਨ 'ਤੇ ਹਮੇਸ਼ਾ ਰਹਿੰਦਾ ਸੀ। ਇੱਕ ਦਿਨ ਸਰਨ ਮੈਨੂੰ ਕਹਿਣ ਲੱਗਾ ਕਿ ਮੈਂ ਹਮੇਸ਼ਾ ਵੇਖਦਾ ਕਿ ਤੁਸੀਂ ਕੁਛ ਨਾ ਕੁਛ ਸੋਚਦੇ ਰਹਿੰਦੇ ਹੋ। ਸਰ ਨੇ ਵੀ ਮੇਰੇ ਨਾਲ ਕਦੇ ਘਰ ਵਾਲੀ ਵਾਲਾ ਵਿਵਹਾਰ ਨਹੀਂ ਕੀਤਾ ਸੀ। ਉਹ ਪਹਿਲਾਂ ਵਾਂਗ ਹੀ ਮੇਰੇ ਨਾਲ ਗੱਲਬਾਤ ਕਰਦਾ ਸੀ। ਉਹਨੇ ਕਦੇ ਵੀ ਮੇਰੇ ਨਾਲ ਕੋਈ ਧੱਕਾ ਨਹੀਂ ਕੀਤਾ ਸੀ। ਉਸਨੇ ਹਮੇਸ਼ਾ ਮੇਰੇ ਨਾਲ ਨਰਮੀ ਨਾਲ ਗੱਲ ਕੀਤੀ ਸੀ। ਤਾਂ ਮੈਂ ਉਹਨੂੰ ਦੱਸਿਆ ਕਿ ਮੈਨੂੰ ਇਸ ਗੱਲ ਦਾ ਅਫਸੋਸ ਰਹਿੰਦਾ ਹੈ ਕਿ ਮੈਂ ਤੇਰੀ ਮੁਹੱਬਤ ਨੂੰ ਤੇਰੇ ਕੋਲੋਂ ਦੂਰ ਕਰ ਦਿੱਤਾ। ਤਾਂ ਸਰਨ ਮੈਨੂੰ ਕਹਿਣ ਲੱਗਾ ਕਿ ਮੈਂ ਪੂਰਾ ਆਪਣਾ ਮਨ ਬਣਾ ਕੇ ਹੀ ਤੁਹਾਡੇ ਨਾਲ ਲਾਵਾਂ ਲਈਆਂ ਨੇ, ਇੱਦਾਂ ਦੀ ਕੋਈ ਗੱਲ ਨਹੀਂ ਆ। ਜਿੰਨਾ ਟਾਈਮ ਤੁਸੀਂ ਇਸ ਰਿਸ਼ਤੇ ਲਈ ਤਿਆਰ ਨਹੀਂ ਹੁੰਦੇ, ਉਨਾ ਟਾਈਮ ਮੈਂ ਤੁਹਾਡੇ ਨਾਲ ਇੱਦਾਂ ਹੀ ਰਹੂੰਗਾ। ਪਰ ਹੌਲੀ ਹੌਲੀ ਟਾਈਮ ਲੰਘਦਾ ਗਿਆ। ਉਸਨੇ ਮੈਨੂੰ ਇੰਨਾ ਕੁ ਜ਼ਿਆਦਾ ਨਰਮੀ ਨਾਲ ਰੱਖਿਆ ਕਿ ਮੇਰਾ ਮਨ ਪਿਘਲ ਗਿਆ ਅਤੇ ਮੈਨੂੰ ਵੀ ਉਹਦੇ ਉੱਪਰ ਪਿਆਰ ਆਉਣ ਲੱਗਾ, ਕਿਉਂਕਿ ਉਹ ਮੇਰੀ ਧੀ ਨਾਲ ਬਹੁਤ ਚੰਗਾ ਵਿਵਹਾਰ ਕਰਦਾ ਸੀ। ਉਸਨੇ ਕਦੇ ਵੀ ਇਹ ਨਹੀਂ ਸੋਚਿਆ ਸੀ ਕਿ ਇਹ ਮੇਰੇ ਭਰਾ ਦੀ ਕੁੜੀ ਆ। ਉਹਨੇ ਹਮੇਸ਼ਾ ਮੇਰੀ ਧੀ ਨੂੰ ਆਪਣੀ ਧੀ ਵਾਂਗ ਹੀ ਰੱਖਿਆ ਸੀ। ਇਸ ਕਰਕੇ ਹੌਲੀ ਹੌਲੀ ਟਾਈਮ ਲੰਘਦਾ ਗਿਆ ਅਤੇ ਮੇਰੇ ਮਨ ਵਿੱਚ ਵੀ ਉਹਦੇ ਲਈ ਪਿਆਰ ਆਉਂਦਾ ਗਿਆ ਅਤੇ ਹੌਲੀ ਹੌਲੀ ਸਾਡੇ ਦੋਵਾਂ ਵਿੱਚ ਪਤਨੀ ਪਤਨੀ ਵਾਲਾ ਰਿਸ਼ਤਾ ਬਣ ਗਿਆ ਅਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਘਰ ਇੱਕ ਬੇਟੇ ਨੇ ਜਨਮ ਲਿਆ। ਹੁਣ ਮੈਨੂੰ ਧੀ ਅਤੇ ਪੁੱਤ ਦੋਵਾਂ ਦੀ ਦਾਤ ਮਿਲ ਗਈ ਆ। ਸਰਨ ਨੇ ਮੇਰੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ।
ਉਸਨੇ ਕਦੇ ਵੀ ਮੈਨੂੰ ਇਹ ਮਹਿਸੂਸ ਹੋਣ ਨਹੀਂ ਦਿੱਤਾ ਕਿ ਮੈਂ ਇੱਕ ਬੱਚੇ ਦੀ ਮਾਂ ਸੀ ਜਾਂ ਉਸਨੇ ਮੇਰੇ 'ਤੇ ਕੋਈ ਅਹਿਸਾਨ ਕੀਤਾ। ਉਸਨੇ ਮੇਰੇ ਨਾਲ ਬਹੁਤ ਵਧੀਆ ਰਿਸ਼ਤਾ ਨਿਭਾਇਆ ਅਤੇ ਨਿਭਾ ਵੀ ਰਿਹਾ। ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਨੂੰ ਆਪਣੇ ਘਰ ਵਾਲੇ ਤੋਂ ਇਲਾਵਾ ਕਿਸੇ ਹੋਰ ਇਨਸਾਨ 'ਤੇ ਵੀ ਪਿਆਰ ਆਊਗਾ, ਪਰ ਹਾਲਾਤ ਇੱਦਾਂ ਦੇ ਬਣ ਗਏ ਕਿ ਅੱਜ ਮੇਰੇ ਅਤੇ ਸਰਨ ਵਿੱਚ ਬਹੁਤ ਜ਼ਿਆਦਾ ਪਿਆਰ ਅਤੇ ਸਾਡਾ ਰਿਸ਼ਤਾ ਵੀ ਬਹੁਤ ਵਧੀਆ ਚੱਲ ਰਿਹਾ। ਕਦੇ ਕਦੇ ਬੈਠ ਕੇ ਸੋਚਦੀ ਹਾਂ ਕਿ ਜਿਵੇਂ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਸੀ, ਹੁਣ ਤੱਕ ਸ਼ਾਇਦ ਮੈਂ ਰੁਲ ਖੁਲ ਜਾਣਾ ਸੀ। ਜੇਕਰ ਸਰਨ ਕਿਸੇ ਹੋਰ ਕੁੜੀ ਨਾਲ ਵਿਆਹ ਕਰਵਾ ਲੈਂਦਾ ਤਾਂ ਇਸ ਘਰ ਵਿੱਚ ਮੈਂ ਇਕੱਲੀ ਰਹਿ ਜਾਣਾ ਸੀ, ਕਿਉਂਕਿ ਸੱਸ ਸਹੁਰੇ ਨੇ ਕਿੰਨਾ ਕੁ ਟਾਈਮ ਮੇਰਾ ਸਾਥ ਦੇਣਾ ਸੀ। ਉਹਨਾਂ ਨੇ ਵੀ ਕਦੇ ਨਾ ਕਦੇ ਮੈਨੂੰ ਛੱਡ ਕੇ ਚਲੇ ਹੀ ਜਾਣਾ ਸੀ। ਪਰ ਸਰਨ ਨੇ ਮੇਰੇ ਨਾਲ ਬਹੁਤ ਵਧੀਆ ਰਿਸ਼ਤਾ ਨਿਭਾਇਆ। ਜਦੋਂ ਉਹ ਕਾਲਜ ਪੜ੍ਹਦਾ ਸੀ ਤਾਂ ਮੈਂ ਉਸ ਨੂੰ ਝੱਲਾ ਜਿਹਾ ਸਮਝਦੀ ਸੀ, ਪਰ ਉਸਨੇ ਇੰਨੀ ਸਮਝਦਾਰੀ ਨਾਲ ਘਰ ਦੇ ਹਾਲਾਤ ਠੀਕ ਕਰ ਦਿੱਤੇ ਅਤੇ ਘਰ ਵਸਾ ਲਿਆ, ਮੈਂ ਸੋਚ ਵੀ ਨਹੀਂ ਸਕਦੀ ਸੀ। ਉਸ ਇਨਸਾਨ ਨੇ ਮੇਰੀ ਜ਼ਿੰਦਗੀ ਵਿੱਚ ਫਿਰ ਤੋਂ ਖੁਸ਼ੀਆਂ ਭਰ ਦਿੱਤੀਆਂ। ਅੱਜ ਅਸੀਂ ਦੋਵੇਂ ਬਹੁਤ ਵਧੀਆ ਜ਼ਿੰਦਗੀ ਕੱਟ ਰਹੇ ਹਾਂ। ਦੁਬਾਰਾ ਵਿਆਹ ਕਰਵਾਉਣਾ ਕੋਈ ਗਲਤ ਗੱਲ ਨਹੀਂ, ਪਰ ਤੁਹਾਨੂੰ ਅੱਗੇ ਵਾਲਾ ਇਨਸਾਨ ਸਮਝਣ ਵਾਲਾ ਹੋਣਾ ਚਾਹੀਦਾ, ਜਿਸ ਤਰ੍ਹਾਂ ਮੈਨੂੰ ਸਰਨ ਨੇ ਸਮਝਿਆ ਅਤੇ ਮੈਨੂੰ ਬਹੁਤ ਪਿਆਰ ਨਾਲ ਰੱਖਿਆ ਅਤੇ ਦੁਬਾਰਾ ਤੋਂ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਦਿੱਤੀਆਂ। ਧੰਨਵਾਦ। ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਨਵੀਆਂ ਅਤੇ ਸੱਚੀਆਂ ਕਹਾਣੀਆਂ ਦੇਖਣ ਨੂੰ ਮਿਲ ਸਕਣ।